ਇਹਦੇ ਬਾਰੇ ਜੀ ਮੰਨ ਲਓ ਸਾਡੇ ਮੱਘਰ ਡਾਕਟਰ ਸਾਹਿਬ ਆਪਣੀ ਮਾਤਾ ਪਿਤਾ ਦੀ ਯਾਦ ਦੇ ਵਿੱਚ ਟੂਰਨਾਮੈਂਟ ਰੱਖਦੇ ਨੇ ਜੀ। ਬਹੁਤ ਵਧੀਆ ਮੰਨ ਲਓ ਪ੍ਰਬੰਧ ਹੁੰਦਾ ਜੀ। ਚੋਟੀ ਦੇ ਮੰਨ ਲਓ ਖਿਡਾਰੀ ਆਉਂਦੇ ਨੇ, ਲੋਕਾਂ ਦਰਸ਼ਕਾਂ ਦੇ ਲਈ ਵੀ ਬਹੁਤ ਵਧੀਆ ਪ੍ਰਬੰਧ ਕਰਿਆ ਜਾਂਦਾ, ਖਾਣੇ ਪੀਣੇ ਦੇ ਤੋਂ ਲੈ ਕੇ ਤੇ ਦੇਖਣ ਨੂੰ ਵੀ। ਬਾਕੀ ਖਿਡਾਰੀਆਂ ਬਾਰੇ ਵੀ ਮੰਨ ਲਓ ਐਂ ਸਮਝ ਲਓ ਜੀ ਕਰੀਮ ਹੀ ਆਉਂਦੀ ਆ ਆਪਣੇ ਮਾਝੇ ਦੀ ਦੀ ਮਾਲਵੇ ਦੁਆਬੇ ਦੀ। ਖਿਡਾਰੀ ਤਾਂ ਆਪਾਂ ਨਾਂ ਵੀ ਲੈ ਸਕਦੇ ਜੀ ਕਿਸੇ ਦਾ।
ਕਲੱਬ ਚ ਆਉਣਗੀਆਂ?
ਦੇਖੋ ਜੀ, ਆਪਣੇ ਆਲ ਓਪਨ ਦੇ 8 ਕਲੱਬ ਕਰੇ ਨੇ ਜੀ, ਜਿਹਦੇ ਵਿੱਚ ਚੋਟੀ ਦੇ ਖਿਡਾਰੀ ਖੇਡਣਗੇ ਹਰਿਆਣੇ, ਪੰਜਾਬ ਦੇ, ਮਾਝੇ ਦੇ, ਦੁਆਬੇ ਦੇ। ਵੀ ਐਂ ਸਮਝ ਲਓ ਜੀ ਪੰਜਾਬ ਤੇ ਹਰਿਆਣੇ ਦੀ ਦੁਆਬੇ ਦੀ ਕਰੀਮ ਖੇਡੂਗੀ ਜੀ। ਵੀ ਜੋ ਵੀ ਦਰਸ਼ਕ ਆਉਣਗੇ ਉਹ ਨਾਰਾਜ਼ ਨਹੀਂ ਜਾਣਗੇ। ਕਾਰਨ ਕੀ ਹੈ ਜੀ, ਹਰੇਕ ਬੰਦਾ ਦੂਰੋਂ ਆਉਂਦਾ ਵੀ ਖਿਡਾਰੀ ਪਹੁੰਚੇ ਨਾ, ਵੀ ਨਾਰਾਜ਼ ਨਹੀਂ ਹੋ ਕੇ ਜਾਊਗਾ ਜੀ, ਵੀ ਖਿਡਾਰੀ ਇੰਨੇ ਵਧੀਆ ਪਹੁੰਚਣਗੇ।
ਇਹ ਜੀ ਸਿਹਾਲ ਦੇ ਵਿੱਚ 5ਵਾਂ ਕਬੱਡੀ ਕੱਪ ਹੈ ਜੋ ਡਾਕਟਰ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਰਵਾ ਰਹੇ ਨੇ। ਕਬੱਡੀ ਕੱਪ ਮੰਨ ਲਓ ਸ਼ਹੀਦ ਉਧਮ ਸਿੰਘ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਡਾਕਟਰ ਮੱਘਰ ਸਾਹਿਬ ਤੇ NRIਆਂ ਦੇ ਸਹਿਯੋਗ ਨਾਲ ਇਹ ਕੱਪ ਕਰਵਾਇਆ ਜਾ ਰਿਹਾ ਹੈ। ਤੇ ਕੱਪ ਨੂੰ ਮੰਨ ਲਓ ਇਹਨੂੰ ਸਾਨੂੰ ਤਿਆਰੀ ਕਰਦੇ ਨੂੰ 6 ਮਹੀਨੇ ਹੋ ਗਏ ਤੇ ਇਹ ਏਰੀਏ ਦਾ ਸਭ ਤੋਂ ਵੱਡਾ ਕੱਪ ਹੋਣਾ ਜੀ। ਇਸ ਵਾਰ ਇੰਨਾ ਕੁ ਇਕੱਠ ਹੋਣਾ ਹੈ ਵੀ ਕਿਸੇ ਨੇੜੇ ਤੇੜੇ ਏਰੀਏ 'ਚੋਂ ਕਿਸੇ ਕੱਪ ਤੇ ਨਹੀਂ ਹੋਣਾ ਜਿੰਨਾ ਸਾਨੂੰ ਆਸ ਹੈ। ਸਾਡੀ ਸਾਰੀ ਟੀਮ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਇਸ ਕੱਪ ਤੇ, ਤੇ ਬਹੁਤ ਵਧੀਆ ਕੱਪ ਹੋਣਾ। ਸਾਨੂੰ ਆਸ ਹੈ ਵੀ ਸਾਨੂੰ ਦਰਸ਼ਕ ਵਧੀਆ ਹੁੰਗਾਰਾ ਦੇਣਗੇ ਜੀ ਇਸ ਕੱਪ ਤੇ।
ਹੋਰ ਕੀ ਕੀ ਪ੍ਰੋਗਰਾਮ ਹੈ ਤੁਹਾਡੇ?
ਬਾਕੀ ਜੀ ਖਾਣ ਪੀਣ ਦੇ ਜਿਵੇਂ ਮੈਨੇਜਮੈਂਟ ਹੈ, ਦੂਰੋਂ ਸੰਗਤ ਆਉਂਦੀ ਹੈ, ਦਰਸ਼ਕ ਆਉਂਦੇ ਨੇ, ਤੇ ਪੂਰਾ ਜੀ, ਜਿੰਨਾ ਇਹ ਮੰਨ ਲਓ ਕੱਪਾਂ ਤੇ ਮੈਨੇਜਮੈਂਟ ਨਹੀਂ ਹੁੰਦਾ ਜੀ ਖਾਣ ਪੀਣ ਦਾ, ਉਹ ਕੱਲਾ ਇੱਕ ਸਿਹਾਲ ਦੀ ਕੱਪ ਹੈ ਜਿਹਦੇ ਤੁਹਾਨੂੰ ਖਾਣ ਦਾ ਵੀ ਮੰਨ ਲਓ ਦੂਰੋਂ ਆਉਂਦੇ ਨੇ ਚੱਲ ਕੇ ਜਾਂ ਖਿਡਾਰੀਆਂ ਨੂੰ ਸਭ ਦਾ ਮੰਨ ਲਓ ਖਾਣ ਪੀਣ ਦਾ ਪੂਰਾ ਵਧੀਆ ਮੈਨੇਜਮੈਂਟ ਹੈ, ਨਾਲ ਆਰਨੇਤ ਦਾ ਖੁੱਲ੍ਹਾ ਅਖਾੜਾ ਹੈ ਜੀ।
ਜਾਫੀ ਜਾਂ ਖਿਡਾਰੀਆਂ ਨੂੰ ਉਹਨਾਂ ਵਾਸਤੇ ਕੀ ਰੱਖਿਆ ਗਿਆ?
ਬੈਸਟ ਜਾਫੀਆਂ ਖਾਤਰ ਜੀ ਹਾਰਲੇ ਨੇ, ਬੈਸਟ ਜਾਫੀ ਤੇ ਰੇਡਰ ਲਈ ਹਾਰਲੇ ਨੇ ਜੀ।
ਪ੍ਰਬੰਧ ਸਾਡੇ ਜੀ ਪੂਰੇ ਨੇ, ਮੁਕੰਮਲ ਨੇ ਜੀ। ਪਿਛਲੀ ਵਾਰ ਨਾਲੋਂ ਐਤਕੀ ਅਸੀਂ ਨੇ ਟਰਾਲੀਆਂ ਵੀ ਜ਼ਿਆਦਾ ਕਰੀਆਂ ਨੇ ਜੀ। ਪਿਛਲੀ ਵਾਰ 18 ਦੀ ਜੀ, ਐਤਕੀ 20 ਪਲੱਸ ਕਰੀਆਂ ਨੇ ਜੀ। ਤੇ 4 ਕਿੱਲੇ ਸਾਡੇ ਆਪਣੇ ਗਰਾਊਂਡ ਦੇ ਨੇ ਜੀ, ਤੇ ਜਿਨ੍ਹਾਂ ਵਿੱਚ ਪਾਰਕਿੰਗ ਦਾ ਫੁੱਲ ਪ੍ਰਬੰਧ ਹੈ ਜੀ, ਤੇ ਕੋਈ ਚੱਕਰ ਹੀ ਨਹੀਂ ਕਿਸੇ ਦਾ ਜੀ।
ਦਿੱਕਤ ਨਹੀਂ ਆਉਣੀ।
ਕੋਈ ਦਿੱਕਤ ਨਹੀਂ ਹੋਣੀ।
ਕੋਈ ਵਹੀਕਲ ਦੀ ਸੁਰੱਖਿਆ ਲਈ ਕੋਈ ਕਿਸ ਤਰ੍ਹਾਂ ਹੋਰ ਪ੍ਰਬੰਧ ਕੀਤੇ, ਕੋਈ ਪੁਲਿਸ ਵਗੈਰਾ ਕੋਈ?
ਪੁਲਿਸ ਵੀ ਆਊਗੀ ਜੀ, ਸਿਕਿਉਰਿਟੀ ਵੀ ਆਈ ਸਾਡੇ, ਤੇ ਪਾਰਕਿੰਗ ਆ ਜੀ, ਉਹਦੇ ਵਿੱਚ ਲਾਓ।
ਮੇਰਾ ਨਾਮ ਜੀ ਸਨੀ ਸਿੰਘ ਹੈ ਤੇ ਜਿਹੜਾ ਸਿਹਾਲ ਦਾ ਕਬੱਡੀ ਕੱਪ ਹੈ, ਸਵਰਗਵਾਸੀ ਜਰਨੈਲ ਸਿੰਘ ਤੇ ਮਾਤਾ ਸੁਰਜੀਤ ਕੌਰ ਦੀ ਯਾਦ ਨੂੰ ਇਹ ਸਮਰਪਿਤ ਹੈ। ਡਾਕਟਰ ਮੱਘਰ ਸਿਹਾਲ ਜੀ ਹਰ ਸਾਲ, ਐਤਕੀ 5ਵਾਂ ਸਾਲ ਹੈ ਜੀ, ਜੋ ਕਬੱਡੀ ਕੱਪ ਕਰਵਾ ਰਹੇ ਨੇ। ਅੱਠ ਕਲੱਬਾਂ ਦੇ ਜਿੱਥੇ ਮੈਚ ਹੋਣੇ ਨੇ, ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਤੇ ਪੁਆਧ ਦੀਆਂ ਟੀਮਾਂ ਨੇ ਪਹੁੰਚਣਾ ਹੈ, ਜਿੱਥੇ ਵੱਡੇ ਵੱਡੇ ਖਿਡਾਰੀਆਂ ਨੇ ਆਉਣਾ ਹੈ। ਜਿਵੇਂ ਕਿ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ ਵੀ ਕਰੀਮ ਨੇ ਖੇਡਣਾ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਨਾਮ ਹੈ, ਜਿਨ੍ਹਾਂ ਦਾ ਬੰਬੇ ਤੱਕ ਨਾਮ ਚੱਲਦਾ ਹੈ, ਉਹ ਖਿਡਾਰੀਆਂ ਨੇ ਆਉਣਾ। ਤੇ ਹਰਿਆਣੇ ਦੇ ਜਿਹੜੇ ਖਿਡਾਰੀਆਂ ਨੂੰ ਦੁਨੀਆ ਅੱਜ ਕੱਲ੍ਹ ਆਮ ਕੱਪਾਂ ਤੇ ਦੇਖਣ ਨੂੰ ਤਰਸਦੀ ਹੈ, ਉਹਨਾਂ ਖਿਡਾਰੀਆਂ ਨੇ ਵੀ ਪਹੁੰਚਣਾ ਹੈ। ਤੇ ਬਹੁਤ ਖਾਸ ਪ੍ਰਬੰਧ, ਸਾਨੂੰ ਜਿੱਥੋਂ ਤੱਕ ਲੱਗਦਾ ਵੀ ਮਾਲਵੇ ਦਾ ਸਭ ਤੋਂ ਵੱਡਾ ਕੱਪ ਹੈ ਜਿਹੜਾ, ਉਹ ਸਿਹਾਲ ਪਿੰਡ ਦਾ ਕੱਪ ਖੇਡਿਆ ਜਾਣਾ ਹੈ, ਜਿੱਥੇ ਆਰਨੇਤ ਦਾ ਖੁੱਲ੍ਹਾ ਅਖਾੜਾ ਹੋਣਾ ਹੈ। ਬੜਾ ਪਿਆਰ ਹੈ ਆਰਨੇਤ ਦੇ ਨਾਲ ਡਾਕਟਰ ਮੱਘਰ ਸਿਹਾਲ ਜੀ ਹੋਰਾਂ ਦਾ, ਤੇ ਕੁਝ ਕੁ ਦਿਨ ਹੀ ਪਹਿਲਾਂ ਜਿਹੜੀ ਵੱਡੀ ਪ੍ਰਮੋਸ਼ਨ ਵੀ ਆ ਉਹਦੀ ਕੀਤੀ ਗਈ ਹੈ। ਸੋ ਆਰਨੇਤ ਵਿਸ਼ੇਸ਼ ਤੌਰ ਤੇ ਸਿਹਾਲ ਦੀ ਧਰਤੀ ਤੇ ਪਹੁੰਚ ਰਿਹਾ ਤੇ ਆਪਾਂ ਦੇਖ ਸਕਦੇ ਹਾਂ ਵੀ ਆਸੇ ਪਾਸੇ ਜਿਹੜੇ ਪ੍ਰਬੰਧ ਨੇ ਉਹ ਵੱਡੇ ਪੱਧਰ ਤੇ ਕੀਤੇ ਗਏ ਨੇ, ਕਿਉਂਕਿ ਸਿਹਾਲ ਪਿੰਡ ਇੱਕ ਛੋਟਾ ਜਿਹਾ ਪਿੰਡ ਸੀ, ਇੱਕ ਵੱਡੇ ਲੈਵਲ ਤੇ ਜਿਹੜਾ ਅੱਜ ਪਹੁੰਚ ਗਿਆ ਵੀ ਗੂਗਲ ਮੈਪ ਤੇ ਦੁਨੀਆ ਸਰਚ ਕਰਦੀ ਹੈ ਇਸ ਸਿਹਾਲ ਪਿੰਡ ਨੂੰ। ਛੋਟੇ ਜਿਹੇ ਪਿੰਡ ਦਾ ਵੱਡਾ ਨਾਮ ਡਾਕਟਰ ਮੱਘਰ ਸਿਹਾਲ ਜੀ ਹੋਰਾਂ ਕਰਕੇ ਬਣ ਗਿਆ ਹੈ। ਤੇ ਪ੍ਰਬੰਧ ਅੱਜ ਤੋਂ ਹੀ ਤੇ 6 ਮਹੀਨਿਆਂ ਤੋਂ ਪਹਿਲਾਂ ਹੀ ਚੱਲਦੇ ਆ ਰਹੇ ਨੇ ਤੇ ਸਾਡੇ ਵੱਡਾ ਵੀਰ ਨਿਰਭੈ ਰਟੋਲ ਤੇ ਡਾਕਟਰ ਸਾਹਿਬ ਤੇ ਪਿੰਡ ਦੇ ਵੀ ਜਿੰਨੇ ਬਹੁਤ ਵੱਡਾ ਸਾਰਿਆਂ ਦਾ ਯੋਗਦਾਨ ਹੈ, ਜਿੰਨੇ NRI ਵੀਰ ਨੇ, ਸਾਰਿਆਂ ਦਾ ਮਤਲਬ ਕਿ ਬਹੁਤ ਵੱਡਾ ਯੋਗਦਾਨ ਹੈ ਜੀ। ਤੇ ਪ੍ਰਬੰਧ ਨੇ ਜਿਹੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ। ਜਿਵੇਂ ਆਪਾਂ ਅਕਸਰ ਟੂਰਨਾਮੈਂਟਾਂ ਤੇ ਦਰਸ਼ਕ ਜਾਂਦੇ ਨੇ, ਪ੍ਰਬੰਧ ਘੱਟ ਮਿਲਦੇ ਨੇ। ਮੈਨੂੰ ਲੱਗਦਾ ਹੈ ਐਤਕੀ ਸਿਹਾਲ ਦੇ ਕੱਪ ਤੇ 5ਵਾਂ ਕਬੱਡੀ ਕੱਪ ਹੈ, ਪ੍ਰਬੰਧ ਬਹੁਤ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ ਜੀ, ਅਸੀਂ ਇਹ ਕਹਿ ਸਕਦੇ ਹਾਂ।